ہن ایتھے نا ਖਾਲਸਾ ਫੌਜ ਨੂੰ ਬਹੁਤੇ ਵੀਰ ਕਹਿ ਦਿੰਦੇ ਜੀ ਗੱਲ ਵਧਾ ਚੜ੍ਹਾ ਕੇ ਦੱਸਦੇ ਆ। ਉਹ ਇੱਕ ਬੰਨੇ ਸਾਰਾ ਭਾਰਤ ਤੇ ਇੰਗਲੈਂਡ ਤੱਕ ਕਿੰਨੇ ਮੁਲਕ ਤੇ ਫਰੰਗੀਆਂ ਦੀ ਫੌਜ ਤੇ ਖਲੋਤਾ, ਤੇ ਇੱਧਰ ਹੈ ਕੀ ਸੀ ਪੰਜਾਬ ਕਿੱਡਾ ਕੁ ਸੀ, 36 ਜ਼ਿਲ੍ਹੇ ਤੇ ਉਹਦੇ 'ਚ ਵੀ ਅੱਧੇ ਗੱਦਾਰ, ਤੇ ਜਿੱਤ ਹੋ ਕਿੱਦਾਂ ਜਾਂਦੀ? ਉੱਧਰ ਪਿੱਛੇ ਤੱਕ ਸਮੁੰਦਰੋਂ ਪਾਰ ਤੱਕ ਪਾਵਰ ਸੀ, ਤੇ ਇੱਧਰ ਦੇ 36 ਜ਼ਿਲ੍ਹੇ ਤੇ 36 'ਚ ਵੀ 32 ਗੱਦਾਰ ਸੀ। ਜਿਹੜਾ ਫੇਰੂ ਸ਼ਹਿਰ ਦਾ ਮੈਦਾਨ ਆ ਨਾ, ਜਦੋਂ ਦੋ ਭਲਵਾਨ, ਉਹਦਾ ਹਾਲ ਸ਼ਾਹ ਮੁਹੰਮਦ ਨੇ ਜੰਗਨਾਮੇ 'ਚ ਜਿਵੇਂ ਲਿਖਿਆ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਮਝੈਲਾਂ, ਦੁਆਬੀਆਂ ਤੇ ਮਲਵਈਆਂ ਸਿੰਘਾਂ ਦੇ ਕਾਰਨਾਮੇ। ਉੱਦਾਂ ਇਹ ਮੈਦਾਨ ਖਾਲਸੇ ਦੇ ਹੱਥ ਸੀ, ਪਰ ਗੱਦਾਰ ਵੀ ਸਿੱਖ ਖਾਲਸੇ ਦੇ ਨਾਲ ਪੈਰ ਪੈਰ ਤੇ ਆ। ਜੇ ਦਲੇਰੀਆਂ ਪੈਰ ਪੈਰ ਤੇ, ਤੇ ਗੱਦਾਰੀਆਂ ਵੀ ਪੈਰ ਪੈਰ ਤੇ ਆ। ਚਲੋ ਆਪਾਂ ਸ਼ੁਰੂ ਕਰੀਏ। ਜਦੋਂ ਲਾਹੌਰ ਦਰਬਾਰ ਦਾ ਹੁਕਮ ਹੋਇਆ ਵੀ ਲੜਾਈ ਅੰਗਰੇਜ਼ ਦੇ ਨਾਲ ਜਾ ਕੇ ਫੌਜਾਂ ਕਰਨ, ਤੇ ਸ਼ਾਹ ਮੁਹੰਮਦ ਲਿਖਦਾ, ਝੰਡੇ ਨਿਕਲੇ ਕੂਚ ਦਾ ਹੁਕਮ ਹੋਇਆ, ਚੜ੍ਹੇ ਸੂਰਮੇ ਸਿੰਘ ਦਲੇਰ ਮੀਆਂ। ਚੜ੍ਹੇ ਪੁੱਤ ਸਰਦਾਰਾਂ ਦੇ ਸ਼ੈਲ ਬਾਂਕੇ, ਜੈਸੇ ਬੇਲਿਓਂ ਨਿਕਲਦੇ ਸ਼ੇਰ ਮੀਆਂ। ਚੜ੍ਹੇ ਸਭ ਮਝੈਲ ਦੁਆਬੀਏ ਜੀ, ਜਿਨ੍ਹਾਂ ਕਿਲ੍ਹੇ ਨਿਵਾਏ ਨੀ ਢੇਰ ਮੀਆਂ। ਸ਼ਾਮ ਸਿੰਘ ਸਰਦਾਰ ਨੇ ਕੂਚ ਕੀਤਾ, ਜੱਲੇ ਵਾਲੀਏ ਬਣਤ ਬਣਾਵਦੇ ਨੀ। ਆਏ ਹੋਰ ਪਹਾੜ ਦੇ ਸਭ ਰਾਜੇ, ਜਿਹੜੇ ਤੇਗ ਦੇ ਧਨੀ ਕਹਾਵਦੇ ਨੀ। ਸ਼ਾਹ ਮੁਹੰਮਦਾ ਚੜ੍ਹੀ ਅਕਾਲ ਰੈਜੀਮੈਂਟ, ਖੰਡੇ ਸਾਰਦੇ ਸਿਕਲ ਕਰਾਵਦੇ ਨੀ। ਅਕਾਲ ਰੈਜੀਮੈਂਟ ਬਾਬਾ ਅਕਾਲੀ ਫੂਲਾ ਸਿੰਘ ਦੀ ਰੈਜੀਮੈਂਟ ਨੂੰ ਕਿਹਾ ਜਾਂਦਾ ਸੀ, ਜਿਹੜੀ ਨਿਹੰਗ ਸਿੰਘਾਂ ਦੀ ਰੈਜੀਮੈਂਟ ਸੀ। ਇਹ ਰੈਜੀਮੈਂਟ ਦਾ ਕੰਮ ਹੁੰਦਾ ਸੀ ਜਾਂ ਅਗਲਾ ਹੈ ਨਹੀਂ ਤੇ ਜਾਂ ਅਸੀਂ ਹੈ ਨਹੀਂ। ਜਿੱਥੇ ਅਕਾਲ ਰੈਜੀਮੈਂਟ ਚਲੇ ਜਾਂਦੀ ਸੀ ਨਾ, ਜਾਂ ਅਗਲਾ ਹੈ ਨਹੀਂ ਤੇ ਜਾਂ ਇਹ ਹੈ ਨਹੀਂ। ਜਿਵੇਂ ਮੁਸਲਮਾਨਾਂ ਦੀ ਇੱਕ ਗਾਜ਼ੀਆਂ ਦੀ ਰੈਜੀਮੈਂਟ ਹੁੰਦੀ ਸੀ, ਜਿਹਨੂੰ ਜਿਹਾਦੀ ਕਹਿ ਦਿੰਦੇ, ਉਹ ਵੀ ਆਂਹਦੇ ਵੀ ਜਾਂ ਅਸੀਂ ਹੈ ਨਹੀਂ ਜਾਂ ਅਗਲਾ ਹੈ ਨਹੀਂ। ਇੱਦਾਂ ਹੀ ਅਕਾਲ ਰੈਜੀਮੈਂਟ ਦਾ ਕੰਮ ਸੀ। ਅੱਗੋਂ ਅੰਗਰੇਜ਼ ਫੌਜ ਬਾਰੇ ਵੀ ਉਹਨੇ ਸਿਫਤ ਲਿਖੀ ਆ ਸ਼ਾਹ ਮੁਹੰਮਦ ਨੇ। ਉਹ ਲਿਖਦਾ, ਅੱਗੋਂ ਤੋਪਾਂ ਦੇ ਧਨੀ ਵੀ ਹੈਨ ਗੋਰੇ, ਵੰਗਾਂ ਪਹਿਨ ਖਲੋਤੀਆਂ ਨਹੀਂ ਕੁੜੀਆਂ। ਮੁੜ ਕੇ ਫਿਰੰਗੀਆਂ ਜ਼ੋਰ ਕੀਤਾ, ਲਾਟਦਾਰ ਗੋਲੇ ਜਦੋਂ ਆਣ ਛੁੱਟੇ, ਉੱਡੀ ਰਾਲ ਤੇ ਚਾਦਰਾਂ ਕੜਕੀਆਂ ਨੀ, ਕੌਰਵ ਪਾਂਡਵਾਂ ਦੇ ਜੈਸੇ ਬਾਣ ਛੁੱਟੇ। ਜਦੋਂ ਡਿੱਠੇ ਨੀ ਹੱਥ ਫਿਰੰਗੀਆਂ ਦੇ, ਉੱਥੋਂ ਕਈਆਂ ਦੇ ਆਣ ਪ੍ਰਾਣ ਛੁੱਟੇ। ਸ਼ਾਹ ਮੁਹੰਮਦਾ 123 ਤੋਪਾਂ, ਤੋਸ਼ੇ ਖਾਨੇ ਫਿਰੰਗੀਆਂ ਆਣ ਲੁੱਟੇ। ਜਦੋਂ ਦੋ ਭਲਵਾਨ ਲੜਦੇ ਆ ਨਾ, ਤੇ ਜਦੋਂ ਬਰਾਬਰ ਦੀ ਟੱਕਰ ਹੁੰਦੀ ਆ ਤੇ ਹੁੱਸ ਕੇ ਡਿੱਗ ਪੈਂਦੇ ਆ। ਫੇਰੂ ਸ਼ਹਿਰ 'ਚ ਵੀ ਲੜਾਈ ਜਿਹੜੀ ਇੱਦਾਂ ਹੋਈ ਆ ਖਾਲਸੇ ਦੀ ਤੇ ਅੰਗਰੇਜ਼ ਫੌਜ ਦੀ।
ਹੁਣ ਇੱਥੇ ਨਾ ਖਾਲਸਾ ਫੌਜ ਨੂੰ ਬਹੁਤੇ ਵੀਰ ਕਹਿ ਦਿੰਦੇ ਜੀ ਗੱਲ ਵਧਾ ਚੜ੍ਹਾ ਕੇ ਦੱਸਦੇ ਆ। ਉਹ ਇੱਕ ਬੰਨੇ ਸਾਰਾ ਭਾਰਤ ਤੇ ਇੰਗਲੈਂਡ ਤੱਕ ਕਿੰਨੇ ਮੁਲਕ ਤੇ ਫਰੰਗੀਆਂ ਦੀ ਫੌਜ ਤੇ ਖਲੋਤਾ, ਤੇ ਇੱਧਰ ਹੈ ਕੀ ਸੀ ਪੰਜਾਬ, ਕਿੱਡਾ ਕੁ ਸੀ, 36 ਜ਼ਿਲ੍ਹੇ ਤੇ ਉਹਦੇ 'ਚ ਵੀ ਅੱਧੇ ਗੱਦਾਰ, ਤੇ ਜਿੱਤ ਹੋ ਕਿੱਦਾਂ ਜਾਂਦੀ? ਉੱਧਰ ਪਿੱਛੇ ਤੱਕ ਸਮੁੰਦਰੋਂ ਪਾਰ ਤੱਕ ਪਾਵਰ ਸੀ, ਤੇ ਇੱਧਰ ਦੇ 36 ਜ਼ਿਲ੍ਹੇ ਤੇ 36 'ਚ ਵੀ 32 ਗੱਦਾਰ ਸੀ। ਜਿਹੜਾ ਫੇਰੂ ਸ਼ਹਿਰ ਦਾ ਮੈਦਾਨ ਆ ਨਾ, ਜਦੋਂ ਦੋ ਭਲਵਾਨ ਹੁੱਸ ਕੇ ਡਿੱਗ ਪੈਂਦੇ, ਏਦਾਂ ਹੋਇਆ ਸੀ। ਫਰੰਗੀਆਂ ਦੀ ਵੀ ਝੰਡ ਉਹ, ਖਾਲਸੇ ਦੇ ਸਿਪਾਹੀਆਂ ਦੀ ਕੋਈ ਕਸਰ ਨਹੀਂ। ਜਦੋਂ ਵਿਕੇ ਆ ਨਾ, ਜਰਨੈਲ ਵਿਕੇ ਖਾਲਸੇ ਦੇ, ਸਿਪਾਹੀ ਨਹੀਂ ਕਦੀ ਵਿਕੇ, ਸਿੰਘ ਨਹੀਂ ਵਿਕੇ, ਫੌਜੀ ਨਹੀਂ ਵਿਕੇ, ਜਰਨੈਲ ਤੇ ਫੌਜਦਾਰ ਤੇ ਕਮਾਂਡਰ ਵਿਕੇ। ਇੱਥੇ ਫੇਰੂ ਸ਼ਹਿਰ 'ਚ ਪਹਾੜਾ ਸਿੰਘ ਗੱਦਾਰ ਵਿਕਿਆ। ਫਰੰਗੀ ਜਿਹੜਾ, ਉਹਨੂੰ ਇੰਜ ਲੱਗਾ ਕਿ ਜੇ ਦੂਜੀ ਲੜਾਈ ਸਾਡੀ ਏਦਾਂ ਹੋਈ ਨਾ, ਤੇ ਸਾਡਾ ਤੇ ਕੰਮ ਮੁਸ਼ਕਲ ਹੋ ਜਾਣਾ। ਤੇ ਉੱਧਰ ਸਿੱਖ ਫੌਜ ਵੀ ਪੂਰੀ ਜ਼ਖਮੀ ਹੋਈ ਸੀ। ਤੇ ਪਹਾੜਾ ਸਿੰਘ ਨੇ ਆਖਿਆ ਉਹਨਾਂ ਨੂੰ, ਫਰੰਗੀਆਂ ਨੂੰ, ਵੇਲਾ ਕਿਹੜਾ ਵੇਂਹਦੇ ਓ, ਤੇ ਆਪਦਾ ਆਪ ਸਾਂਭਣ ਦੇ, ਜਾਓ ਕਰੋ ਹੱਲਾ। ਹੁਣ ਇੱਕ ਬੰਦਾ ਡਿੱਗਾ ਢੱਠਾ ਆਪਦਾ ਆਪ ਸਾਂਭਣ ਦਿਆਂ, ਪਿੱਛੋਂ ਕੋਈ ਕੁਮਕ ਨਹੀਂ ਜਾਣ ਡਈ, ਤੇ ਉਹਦੇ ਡਿੱਗੇ ਢੱਠੇ ਤੇ ਉਹ 500-700 ਬੰਦਾ ਇਕੱਠਾ ਕਰਕੇ ਉਹ ਗ੍ਰਿਫਨ ਨੇ ਤੇ ਹਮਲਾ ਕਰਕੇ ਤੇ ਉਹ ਤੋਪਾਂ ਖੋਹ ਲਈਆਂ। ਗੱਲ ਕੋਈ ਜਿੱਤ ਵਾਲੀ ਨਹੀਂ ਸੀ ਗੋਰਿਆਂ ਦੀ, ਉਹ ਤੇ ਐਵੇਂ ਬਣਾ ਤੀ, ਲਾਲਾ ਲਾਲਾ ਕਰਤੀ। ਜੇ ਜਰਨੈਲ ਹਰੀ ਸਿੰਘ ਨਲੂਆ, ਸ਼ਾਮ ਸਿੰਘ ਅਟਾਰੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਹੁੰਦਿਆਂ ਅੰਗਰੇਜ਼ਾਂ ਨਾਲ ਲੜਾਈ ਲੱਗਦੀ ਨਾ, ਤੇ ਅੱਜ ਸਿੱਖਾਂ ਦਾ ਝੰਡਾ ਇੰਗਲੈਂਡ ਦੇ ਵਿੱਚ ਝੂਕਦਾ ਹੁੰਦਾ। ਇਹ ਪੱਕੀ ਗੱਲ ਸੀ। ਖਾਲਸੇ ਨੇ ਪੂਰੀਆਂ ਤੇਗਾਂ ਮਾਰੀਆਂ, ਪਰ ਜਰਨੈਲਾਂ ਨੇ ਤੇਗਾਂ ਗਾੜੀਓਂ ਜਿਹੜੀਆਂ ਫੜ ਫੜ ਰੋਕੀਆਂ। ਚਲੋ ਇੱਕ ਬੰਦ ਹੋਰ ਪੜ੍ਹ ਕੇ ਸੁਣਾ ਦਿਆਂ। ਫੇਰੂ ਸ਼ਹਿਰ ਦੇ ਹੇਠ ਜਾ ਖੇਤ ਰੁੱਧੇ, ਤੋਪਾਂ ਚੱਲੀਆਂ ਨੀ ਵਾਂਗ ਤੋੜਿਆਂ ਦੇ। ਸਿੰਘ ਸੂਰਮੇ ਆਣ ਮੈਦਾਨ ਲੱਥੇ, ਗੰਜ ਲਾਹ ਸੁੱਟੇ ਉਹਨਾਂ ਗੋਰਿਆਂ ਦੇ। ਹੋਇਆ ਹੁਕਮ ਅੰਗਰੇਜ਼ ਦਾ ਤੁਰੰਤ ਜਲਦੀ, ਤੋਪਾਂ ਮਾਰੀਆਂ ਨੀਰ ਦੇ ਆਏ ਪੱਲੇ। ਫੂਕ ਸੁੱਟੀਆਂ ਸਾਰੀਆਂ ਮੈਗਜ਼ੀਨਾਂ, ਸਿੰਘ ਉੱਠ ਕੇ ਪੱਤਰਾ ਹੋਏ ਚੱਲੇ। ਸ਼ੌਲਦਾਰੀਆਂ ਤੰਬੂਆਂ ਛੱਡ ਦੌੜੇ, ਕੋਈ ਚੀਜ਼ ਲਈ ਨਹੀਂ ਮੂਲ ਪੱਲੇ। ਉੜਕ ਲਿਆ ਮੈਦਾਨ ਫਰੰਗੀਆਂ ਨੇ, ਸ਼ਾਹ ਮੁਹੰਮਦਾ ਰਣੋਂ ਨਹੀਂ ਮੂਲ ਹੱਲੇ। ਉੱਧਰ ਆਪ ਫਰੰਗੀ ਨੂੰ ਭਾਜ ਆਈ, ਦੌੜੇ ਜਾਣ ਗੋਰੇ ਦਿੱਤੀ ਕੰਡ ਮੀਆਂ। ਚੱਲੇ ਤੋਪਖਾਨੇ ਸਾਰੇ ਗੋਰਿਆਂ ਦੇ, ਮਗਰ ਹੋਈ ਬੰਦੂਕਾਂ ਦੀ ਫੰਡ ਮੀਆਂ। ਕਿੰਨੇ ਜਾਇ ਕੇ ਲਿਆਏ ਕੇ ਖਬਰ ਦਿੱਤੀ, ਲੰਦਨ ਹੋਈ ਬੈਠੀ ਤੇਰੀ ਰੰਡ ਮੀਆਂ। ਸ਼ਾਹ ਮੁਹੰਮਦਾ ਦੇਖ ਮੈਦਾਨ ਜਾ ਕੇ, ਰੁਲਦੀ ਗੋਰਿਆਂ ਦੀ ਪਈ ਝੰਡ ਮੀਆਂ। ਇਹ ਤੇ ਗੱਲ ਜਿਹੜੀ ਆ ਪਹਾੜਾ ਸਿੰਘ ਨੇ ਵਿਗਾੜੀ, ਨਹੀਂ ਤੇ ਵਿਗੜਨੀ ਨਹੀਂ। ਫੇਰੂ ਸ਼ਹਿਰ 'ਚ ਹੀ ਫੈਸਲਾ ਕੁੱਲ ਲੜਾਈ ਹੋ ਗਈ। ਚਲੋ, ਪੜ੍ਹਨ ਨੂੰ ਜੀਅ ਨਹੀਂ ਕਰਦਾ, ਪਰ ਫੇਰ ਵੀ ਸੁਣਾ ਦਈ ਦੀ, ਬੜਾ ਦੁੱਖ ਆਉਂਦਾ ਵਾ। ਜੇ ਵਧੀਆ ਲੱਗਦੀ ਹੁੰਦੀ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਪੇਜ ਫਾਲੋ ਕਰਿਆ ਕਰੋ। ਸਤਿ ਸ੍ਰੀ ਅਕਾਲ।